ਝੋਨੇ ਦੇ ਉੱਪਰ ਡੋਡੀ ਰੋਗ, ਝੂਠੀ ਡੋਡੀ ਵੀ ਇਹਨੂੰ ਕਿਹਾ ਜਾਂਦਾ, ਫਾਲਸ ਸਟੰਮ ਇਹਦਾ ਨਾਮ ਹੈ। ਤਾਂ ਡੋਡੀ ਰੋਗ ਵੀ ਅਕਸਰ ਆਪਾਂ ਦੇਖਿਆ ਝੋਨੇ ਦੇ ਵਿੱਚ ਕਈ ਖੇਤਾਂ ਦੇ ਵਿੱਚ ਜ਼ਿਆਦਾ ਆਉਂਦਾ ਔਰ ਜ਼ਿਆਦਾਤਰ ਇਹ ਦੇਖਿਆ ਜਾਂਦਾ ਜਿੱਥੇ ਜ਼ਿਆਦਾ ਨਹਿਰਾਂ ਦੇ ਨਜ਼ਦੀਕ ਵਾਹਣ ਹੈ, ਕੱਸੀਆਂ ਦਾ ਪਾਣੀ ਜ਼ਿਆਦਾ ਹੈ, ਜ਼ਿਆਦਾ ਪਾਣੀ ਲੱਗਦੇ ਆ, ਉਹਨਾਂ 'ਚ ਦੇਖਿਆ ਜਾਂਦਾ ਹੈਗਾ। ਤਾਂ ਕਿਸਾਨ ਵੀਰੋ, ਡੋਡੀ ਰੋਗ ਜਿਹੜਾ ਇਸ ਤੋਂ ਬਾਅਦ ਹਾਲੇ ਦੇਖੋ ਝੋਨੇ ਕੱਚੇ ਆ, ਹਲੇ ਨਿਸਾਰਾ ਵੀ ਨਹੀਂ ਲਏ, ਵੀਡੀਓ ਐਡਵਾਂਸ ਦੇ ਵਿੱਚ ਬਣਾ ਰਹੇ ਆ ਤਾਂ ਕਿ ਕਿਉਂਕਿ ਕਈ ਚੀਜ਼ਾਂ ਹੁੰਦੀਆਂ, ਬਿਮਾਰੀ ਆਉਣ ਤੋਂ ਪਹਿਲਾਂ ਆਪਾਂ ਪ੍ਰੀਕਾਸ਼ਨ ਲੈ ਲਈਏ ਉਹਨਾਂ ਦਾ ਤਾਂ ਆਪਣੀ ਬਚਤ ਰਹਿ ਸਕਦੀ ਹੈ। ਅਗਰ ਬਿਮਾਰੀ ਆਈ ਗਈ, ਔਰ ਡੋਡੀ ਰੋਗ ਦੇ ਵਿੱਚ ਤਾਂ ਖਾਸ ਕਰ ਇਹ ਹੈ, ਜਦੋਂ ਡੋਡੀ ਤੁਹਾਡੇ ਬਣ ਗਈ, ਦਵਾਈਆਂ ਕਰੀਆਂ ਦਾ ਕੋਈ ਦਮ ਨਹੀਂ, ਕੋਈ ਇੱਕ ਪੈਸੇ ਦਾ ਵੀ ਫਾਇਦਾ ਨਹੀਂ ਹੈ, ਕੋਈ ਤੁਹਾਡੇ ਉਹਨੇ ਉਦੋਂ ਬਾਅਦ ਰਿਜ਼ਲਟ ਨਹੀਂ ਦੇਣਾ। ਜਿਹੜੀ ਡੋਡੀ ਬਣ ਗਈ ਉਹ ਬਣ ਗਈ, ਉਹਨੂੰ ਤੁਸੀਂ ਕੰਟਰੋਲ ਨਹੀਂ ਕਰ ਸਕਦੇ। ਉਹਦੇ ਨਾਲ ਤੁਹਾਡੀ ਕੀ ਹੈ, ਝੋਨਾ ਭੈੜਾ ਜਿਹਾ ਤਾਂ ਲੱਗੂ ਲੱਗੂ, ਕੁਆਲਿਟੀ ਤੇ ਵੀ ਅਸਰ ਪੈਂਦਾ ਤੇ ਝਾੜ ਤੇ ਵੀ ਅਸਰ ਸੌ ਪਰਸੈਂਟ ਪੈਂਦਾ ਹੀ ਪੈਂਦਾ। ਔਰ ਉਹ ਰੋਗ, ਉਹ ਡੋਡੀ ਦਾ ਜਿਹੜਾ ਪਾਊਡਰ ਜਿਹਾ ਹੁੰਦਾ, ਉਹ ਪਾਣੀ ਦੇ ਵਿੱਚ ਝੜ ਝੜ ਕੇ ਅੱਗੇ ਤੱਕ ਵੀ ਫੈਲ ਸਕਦਾ ਹੈਗਾ। ਤਾਂ ਡੋਡੀ ਰੋਗ ਦੇ ਲਈ ਵੀ ਉਹੀ ਆ ਵੀ ਜਿਹੜੀ ਸਟੇਜ ਹੈ ਇਹਦੀ ਸਹੀ, ਜੇ ਤੁਹਾਨੂੰ ਲੱਗਦਾ ਵੀ ਸਾਡੇ ਵਾਹਣ 'ਚ ਡੋਡੀ ਰੋਗ ਹੁੰਦਾ, ਹਰੇਕ ਲਈ ਨਹੀਂ ਹੈ, ਦੇਖੋ ਕਿਤੇ ਕਹਿੰਦੇ ਵੀ ਆਪਾਂ ਵੀ ਕਰ ਲਈਏ, ਆਪਾਂ ਵੀ ਕਰ ਲਈਏ। ਡੋਡੀ ਰੋਗ ਲਈ ਜਿਹੜੀ ਉਹਦੇ ਲਈ ਸੂਟੇਬਿਲਟੀ, ਮੌਸਮ ਕਿਹੋ ਜਿਹਾ ਉਹਨੂੰ ਅਨੁਕੂਲ ਰਹੂਗਾ, ਜਿੱਥੇ ਤੁਹਾਡੀ ਵੱਧ ਯੂਰੀਆ, ਝੋਨਾ ਪੋਲਾ ਜਾਂ ਫੂਸ ਫਰਾਲ ਜਾਂ ਜ਼ਿਆਦੇ ਆ, ਅੱਜ ਪਤਾ ਲੱਗ ਜਾਂਦਾ ਪਹਿਲਾਂ ਹੀ ਇਹ ਚੀਜ਼ਾਂ। ਜਿੱਥੇ ਤੁਹਾਡੇ ਪਾਣੀ ਜ਼ਿਆਦਾ ਖੜਦਾ ਹੈਗਾ, ਜਿੱਥੇ ਭਰਵੇਂ ਪਾਣੀ ਜ਼ਿਆਦਾ ਲੱਗਦੇ ਆ, ਪਾਣੀ ਸੁੱਕੇ ਨਹੀਂ ਉਸ ਜਗ੍ਹਾ ਦੇ ਵਿੱਚ, ਪਾਣੀ ਲਗਾਤਾਰ ਖੜਾ ਹੀ ਰਹਿੰਦਾ, ਸਿੱਲਾ ਮੌਸਮ ਤੇ ਬੱਦਲਵਾਈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਡੇ ਡੋਡੀ ਨੂੰ ਜਿਹੜੀਆਂ ਆਮੰਤਰਿਤ ਕਰਦੀਆਂ, ਇਹਨਾਂ ਹਾਲਾਤਾਂ ਦੇ ਵਿੱਚ ਤੁਹਾਡੇ ਡੋਡੀ ਰੋਗ ਜ਼ਿਆਦਾ ਆਉਂਦਾ। ਤਾਂ ਹੁਣ ਡੋਡੀ ਰੋਗ ਅਗਰ ਤੁਹਾਡੇ ਆਉਂਦਾ, ਤੁਹਾਨੂੰ ਪਤਾ ਹੈ, ਦੇਖੋ ਇਹ ਕਈ ਵਾਹਣਾਂ ਦੀ ਸਪੈਸ਼ਲਿਸਟ ਹੁੰਦੇ ਆ ਵੀ ਇਹਨਾਂ 'ਚ ਆਪਣੇ ਡੋਡੀ ਰੋਗ ਆਉਂਦਾ ਹੀ ਆਉਂਦਾ। ਅਗਰ ਡੋਡੀ ਰੋਗ ਆਉਂਦਾ ਤੁਹਾਨੂੰ ਪਤਾ ਹੈ, ਤਾਂ ਡੋਡੀ ਰੋਗ ਲਈ ਨਸਾਰੇ ਤੋਂ ਪਹਿਲਾਂ ਪਹਿਲਾਂ ਹੀ ਇਹਦਾ ਸਹੀ ਬੰਦੋਬਸਤ ਹੋ ਸਕਦਾ ਹੈਗਾ ਅਗਰ ਤੁਸੀਂ ਕਰਨਾ ਚਾਹੁੰਦੇ ਹੋ। ਉਹਦੇ ਲਈ ਸੀਓਸੀ ਵੀ ਕਰਿਆ ਜਾਂਦਾ, ਪੰਜ ਸੌ ਗ੍ਰਾਮ ਉਹਦੀ ਡੋਜ਼ ਹੈ, ਜਾਂ ਕਾਪਰ ਹਾਈਡਰੋਆਕਸਾਈਡ ਜਿਹੜਾ ਕੋਸਾਈਡ ਆਉਂਦਾ ਹੈਗਾ, ਉਹਦਾ ਵੀ ਬਹੁਤ ਵਧੀਆ ਰਿਜ਼ਲਟ ਹੈ ਉਹਦੇ ਤੇ ਸਪੈਸ਼ਲ, ਉਹ ਵੀ ਤੁਸੀਂ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਫਿਰ ਗਲੀਲੀਓ ਵੇ ਚਾਰ ਸੌ ਐਮ ਐਲ ਹੈ, ਗਲੀਲੀਓ ਵੇ ਨਾਲ ਵੀ ਤੁਸੀਂ ਜਿਹੜਾ ਡੋਡੀ ਰੋਗ ਨੂੰ ਕੰਟਰੋਲ ਕਰ ਸਕਦੇ ਹੋ। ਪਰ ਉਹੀ ਆ ਵੀ ਇਸ ਰੋਗ ਨੂੰ ਕੰਟਰੋਲ ਕਰਨ ਲਈ ਬਿਮਾਰੀ ਆਈ ਤੋਂ ਬਾਅਦ ਸਿਰਫ ਟੱਕਰਾਂ ਮਾਰਨੀ ਹੁੰਦਾ, ਬਿਮਾਰੀ ਆਈ ਤੋਂ ਬਾਅਦ ਤੁਸੀਂ ਇਸ ਰੋਗ ਨੂੰ ਨਹੀਂ ਰੋਕ ਸਕਦੇ। ਅਗਰ ਤੁਹਾਡੇ ਬਿਮਾਰੀ ਆਉਂਦੀ ਹੈ, ਤੁਹਾਨੂੰ ਇਹ ਸ਼ੋਅ ਆ ਵੀ ਇੱਥੇ ਆਪਣੇ ਆਉਂਦੀ ਆਉਂਦੀ ਹੈ, ਕਈ ਵਾਹਣ ਇਹੋ ਜਿਹੇ ਫਿਕਸ ਹੁੰਦੇ ਆ, ਔਰ ਉਹ ਮੈਂ ਤੁਹਾਨੂੰ ਉਹ ਵੀ ਦੱਸਤਾ ਵੀ ਉਹ ਤੁਹਾਡੇ ਨੇੜੇ ਤੇੜਾ ਹੋਊਗਾ, ਜ਼ਿਆਦੇ ਨਹਿਰੀ ਵਾਹਣ, ਜ਼ਿਆਦੇ ਭਰਵੇਂ ਪਾਣੀ ਲੱਗਣ ਵਾਲੇ ਵਾਹਣ, ਜਾਂ ਜਿੱਥੇ ਜ਼ਿਆਦਾ ਕੱਸੀਆਂ ਦੇ ਪਾਣੀ ਜ਼ਿਆਦਾ ਹੀ ਭਰ ਭਰ ਕੇ ਲੱਗਦੇ ਹੈਗੇ, ਪਾਣੀ ਸੁੱਕਣ ਨਹੀਂ ਦਿੱਤਾ ਜਾਂਦਾ, ਉਹਨਾਂ ਜਗ੍ਹਾ ਤੇ ਇਹ ਸਮੱਸਿਆ ਆ ਜਾਂਦੀ ਹੈ। ਜਾਂ ਕਈ ਵਾਰੀ ਛੱਬੀ ਦੇ ਵਿੱਚ ਵੀ ਦੇਖਿਆ ਗਿਆ, ਕਿਉਂਕਿ ਛੱਬੀ 'ਚ ਯੂਰੀਆ ਜ਼ਿਆਦਾ ਪੈਂਦਾ ਹੈਗਾ, ਨਾਈਟ੍ਰੋਜਨ ਜ਼ਿਆਦਾ ਦਿੰਦੇ ਹਾਂ ਤਾਂ ਛੱਬੀ ਦੇ ਵਿੱਚ ਵੀ ਇਹ ਸਮੱਸਿਆ ਕਈ ਵਾਰੀ ਆ ਜਾਂਦੀ ਹੈ। ਪਰ ਉਹਦੇ ਲਈ ਤੁਸੀਂ ਜਿਹੜਾ ਇਹਦਾ ਪ੍ਰਬੰਧਨ ਕਰਨਾ ਉਹ ਬਿਮਾਰੀ ਆਉਣ ਤੋਂ ਪਹਿਲਾਂ ਹੀ ਕਰਨਾ, ਬਾਅਦ ਦੇ ਵਿੱਚ ਇਹਦਾ ਕੋਈ ਕੰਟਰੋਲ ਨਹੀਂ ਹੈ।